ਇਹ ਆਪਣਾ ਨਿਊ ਹੌਲੈਂਡ 56 30 21 ਮਾਡਲ ਆ ਟਰੈਕਟਰ। ਪੂਰਾ ਸਾਫ਼ ਟਰੈਕਟਰ ਆ, ਜਮਾਂ ਨਵਾਂ ਪਿਆ। ਜੋ ਸਮਾਨ ਏਜੰਸੀ ਚੋਂ ਨਿਕਲਿਆ ਸਾਰਾ ਨਾਲ ਆ। ਟੋਟਲ ਸਮਾਨ ਆ ਇਹਦਾ। ਵੇਟ ਵੂਟ, ਛਤਰੀ, ਸਾਰਾ ਓਰੀਜਨਲ ਟਰੈਕਟਰ ਆ, ਬਹੁਤ ਘੱਟ ਚੱਲਿਆ ਵਿਆ। 21 ਮਾਡਲ ਆ, ਪੂਰਾ ਸਾਫ਼ ਟਰੈਕਟਰ। ਤੇ ਵੇਟ ਵੂਟ 1300 ਘੰਟਾ ਚੱਲਿਆ।
1300 ਘੰਟੇ ਚੱਲਿਆ ਹੋਇਆ।
ਪੂਰੇ 1300 ਚੱਲਿਆ ਨਾ?
1300 8-10 ਘੰਟੇ ਆ।
ਹਾਂ।
ਓਰੀਜਨਲ ਚੱਲਿਆ ਨਾਲ ਦੇ ਟਾਇਰ ਆ।
ਸਾਰਾ ਸਮਾਨ ਨਾਲ ਦਾ, ਟਾਇਰ ਟੂਰ ਵੀ ਨਾਲ ਦੇ ਆ। ਜਿਹੜਾ ਸਮਾਨ
ਜਿਵੇਂ ਏਜੰਸੀ ਚੋਂ ਨਿਕਲਿਆ ਬਾਕਲਾ ਸਲਾਂਸਰ ਬਦਲਿਆ ਹਲੇ ਤੱਕ ਉਹ ਵੀ ਓਰੀਜਨਲ ਮਿਲੂਗਾ ਨਾਲ।
ਹੂੰ, ਤੇ ਸਾਰਾ
ਟਾਇਰ ਵੀ ਨਾਲ ਦੇ ਆ ਮਾਰ ਕੇ ਨਾਲ ਦੇ ਏਜੰਸੀ ਵਾਲੇ ਲੱਗੇ ਹੋਏ ਆ। ਕਿਤੇ ਕੋਈ ਚਾਬੀ ਪਾਨਾ ਨਹੀਂ ਲੱਗਿਆ ਕਿਤੋਂ ਕੋਈ ਖੁੱਲਿਆ ਨਹੀਂ ਕੋਈ ਰਿਪੇਅਰ ਨਹੀਂ ਹੋਈ।
ਕੋਈ ਸ਼ਿਕਾਇਤ ਕੋਈ ਸ਼ਿਕਾਇਤ ਨਹੀਂ ਟਰੈਕਟਰ 'ਚ।
ਕੋਈ ਸ਼ਿਕਾਇਤ ਹੈ ਹੀ ਨਹੀਂ ਨਾ।
ਹੂੰ, ਪੂਰਾ ਨਵਾਂ ਪਿਆ।
ਵੀ ਇਹੋ ਜਿਹਾ ਟਰੈਕਟਰ ਅੱਜ ਦੇ ਟਾਈਮ 'ਚ 56 ਦੀ ਲੱਭਣਾ ਬਹੁਤ ਔਖਾ।
ਨਹੀਂ 56 ਤੀਹ ਤਾਂ ਮਿਲਦਾ ਨਹੀਂ ਨਾ ਹੁਣ। ਜਮਾਂ ਹੀ ਨਹੀਂ ਮਿਲਦਾ। ਬੜਾ ਨਵਾਂ ਟਰੈਕਟਰ ਪਿਆ। ਪੂਰਾ ਵੀ ਕਿਤੇ ਰੰਗ ਦੀ ਖਰਾਬੀ ਨਹੀਂ ਜਮਾਂ ਹੀ।
ਸਾਰੇ ਓਰੀਜਨਲ ਦੀ ਗਾਰੰਟੀ ਆ ਇੰਜਨ ਗੇਅਰ ਦੀ ਗਾਰੰਟੀ ਆ।
ਹੂੰ।
ਇੰਜਨ ਗੇਅਰ ਨੂੰ ਕਹਿੰਦੇ ਹੁੰਦਾ ਹੀ ਕੁਛ ਨਹੀਂ।
ਨਵਾਂ ਟਰੈਕਟਰ ਇਹਨੂੰ ਹੁਣ ਦਾ ਕੀ ਆ, ਚੱਲਿਆ ਹੀ ਨਹੀਂ।
ਏਜੰਸੀ ਚੋਂ ਕਢਾ ਲਿਆ ਤੇ ਇਹ ਲੈ ਲਿਆ ਇੱਕ ਗੱਲ ਆ।
ਹੂੰ, ਬਾਕੀ ਸਮਾਨ ਸਾਰਾ ਨਾਲ ਆ ਟੋਟਲ। ਮੂਹਰਲੀਆਂ ਪਲੇਟਾਂ ਸਾਰੀਆਂ ਛੇ ਪਲੇਟਾਂ ਵੇਟ ਵਾਲੀਆਂ।
ਸਭ ਤੋਂ ਵੱਡੀ ਗੱਲ ਘਰ ਦਾ ਚੱਲਿਆ ਹੋਇਆ ਟਰੈਕਟਰ।
ਘਰੇ ਚੱਲਿਆ ਵਾ ਟਰੈਕਟਰ। ਇਹ ਨਹੀਂ ਵੀ ਕਿਤੋਂ ਗਾਂਹ ਦੀ ਗਾਂਹ ਆਇਆ ਉਵੇਂ।
ਸ਼ੌਂਕ ਨਾਲ ਰੱਖਿਆ ਹੋਇਆ ਕਿਤੇ ਕੋਈ ਡੈਂਟਿੰਗ ਨਹੀਂ ਪੇਂਟਿੰਗ ਨਹੀਂ ਕੁਛ ਨਹੀਂ।
ਹੂੰ। ਟਰੈਕਟਰ 'ਚ ਕੋਈ ਸ਼ਿਕਾਇਤ ਨਹੀਂ, ਜਮਾਂ ਨਵਾਂ ਟਰੈਕਟਰ ਆ, ਬਹੁਤ ਘੱਟ ਚੱਲਿਆ ਵਾ, ਘਰੇ ਚੱਲਿਆ। ਤੇ 16.5 ਲੱਖ ਰੁਪਈਆ ਦੇ ਦੇਣਾ ਹੈ ਆਪਾਂ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਉਹ ਜਿਵੇਂ ਵੀ ਸੌਦਾ ਹੋਊਗਾ ਮੌਕੇ ਤੇ ਹੋ ਜਾਣਾ। ਤੇ ਬਾਕੀ ਬਾਈ ਮੇਰਾ ਫੋਨ ਆ, ਨਜਾਇਜ਼ ਨਾ ਕਰਿਓ, ਜਿਹਨੇ ਲੈਣਾ ਉਹੀ ਫੋਨ ਕਰਿਓ। ਵੀ ਐਵੇਂ ਜਾਣ ਬੁੱਝ ਕੇ ਨਾ ਪਰੇਸ਼ਾਨੀ ਵਾਲਾ ਕੰਮ ਹੋ ਜਾਂਦਾ ਕਈ ਵਾਰੀ।